ਦਾਦੀ ਮੇਰੀ ਮਾਂ ਮੇਰੀ ਨਾਲ ਕੱਲ ਪਰਸੋਂ ਦੀ ਲੜਨ ਲੱਗੀ। ਪਹਿਲਾ ਪੱਥਰ ਦੂਜਾ ਪੱਥਰ, ਨੀ ਤੂੰ ਜੰਮ ਜੰਮ ਪੱਥਰ ਧਰਨ ਲੱਗੀ। ਫਿਰ ਦੋਵਾਂ ਇੱਕ ਬਿਉਂਤ ਬਣਾਈ, ਮੈਂ ਸੁਣ ਸੁਣ ਗੱਲਾਂ ਡਰਨ ਲੱਗੀ। ਸ਼ੇਰਪੁਰੀ ਵੇ ਮੈਂ ਜੱਗ ਦੀ ਜਨਣੀ, ਜਨਮ ਤੋਂ ਪਹਿਲਾਂ ਮਰਨ ਲੱਗੀ। ਕੋਈ ਹੱਥ ਖੜਾ ਕਰਕੇ ਜਵਾਬ ਦਿਓ, ਜਿਸ ਵਿੱਚ ਲਿਖਿਆ ਉਹ ਕਿਤਾਬ ਦਿਓ। ਕੋਈ ਹੱਥ ਖੜਾ ਕਰਕੇ ਜਵਾਬ ਦਿਓ, ਜਿਸ ਵਿੱਚ ਲਿਖਿਆ ਉਹ ਕਿਤਾਬ ਦਿਓ। ਜੋ ਲਿਖਿਆ ਬਾਬੇ ਨਾਨਕ ਨੇ, ਜੋ ਲਿਖਿਆ ਬਾਬੇ ਨਾਨਕ ਨੇ, ਉਹ ਸੱਚੇ ਸੁੱਚੇ ਹਰਫ ਪੜੋ। ਧੀਆਂ ਨਾ ਜੰਮਦੀਆਂ ਮਾਰਿਓ, ਤੁਸੀਂ ਪੁੱਤਰਾਂ ਵਾਲਿਓ ਤਰਸ ਕਰੋ। ਧੀਆਂ ਨਾ ਜੰਮਦੀਆਂ ਮਾਰਿਓ, ਤੁਸੀਂ ਪੁੱਤਰਾਂ ਵਾਲਿਓ ਤਰਸ ਕਰੋ।
ਵਾਹ ਜੀ ਵਾਹ।
ਧੀ ਜੰਮਣ ਵਰਗਾ ਪੁੰਨ ਨਹੀਂ, ਧੀ ਮਾਰਨ ਵਰਗਾ ਪਾਪ ਨਹੀਂ। ਕਹੇ ਧੂਲ ਕੋਟੀਆ ਦੁਨੀਆ ਤੇ, ਧੀ ਵਰਗੀ ਕੋਈ ਦਾਤ। ਸਰ, ਅੱਜ ਦਾ ਦਿਨ ਆ ਜਿਹੜਾ ਸਿੱਖਿਆ ਦੇ ਖੇਤਰ ਵਿੱਚ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਰਾਹ ਤੇ, ਉਸ ਦੇ ਸੰਬੰਧ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਨਾਨਕ ਨਗਰ ਲੁਧਿਆਣਾ 1 ਨੂੰ ਸਿਵਲ ਵਰਕਸ ਦੇ ਸੰਬੰਧ ਦੇ ਵਿੱਚ ਲੜਕੇ ਤੇ ਲੜਕੀਆਂ ਲਈ ਟਾਇਲਟ ਬਣਾਏ ਜਾਣ ਲਈ 2,31,000 ਰੁਪਏ ਪ੍ਰਾਪਤ ਹੋਏ ਹਨ ਤੇ ਇਸ ਪ੍ਰਾਪਤ ਗ੍ਰਾਂਟ ਨਾਲ ਲੜਕੇ ਤੇ ਲੜਕੀਆਂ ਲਈ ਵੱਖਰੇ ਵੱਖਰੇ ਟਾਇਲਟ ਬਣਾਏ ਗਏ ਹਨ ਅਤੇ ਨਾਲ ਹੀ ਸਾਨੂੰ 1,50,000 ਰੁਪਏ ਦੀ ਗ੍ਰਾਂਟ ਵੀ ਪ੍ਰਾਪਤ ਹੋਈ ਹੈ, ਜੋ ਕਿ ਪੁਰਾਣੇ ਜਿਹੜੇ ਟਾਇਲਟ ਸਨ ਉਹਨਾਂ ਦੀ ਰੈਨੋਵੇਸ਼ਨ ਕਰਨੀ ਸੀ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਕੂਲ ਦੇ ਵਿੱਚ ਸਿਸਟਮ ਦੇ ਵਿੱਚ ਜੋ ਕਮੀਆਂ ਸਨ ਉਹਨਾਂ ਨੂੰ ਵੀ ਪੂਰਾ ਕੀਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਅਤੇ ਸਾਡੇ ਹਲਕੇ ਦੇ ਹਲਕਾ ਵਿਧਾਇਕ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਕੂਲ ਤਰੱਕੀ ਕਰ ਰਿਹਾ। ਅਸੀਂ ਆਸ ਕਰਦੇ ਹਾਂ ਵੀ ਇਸ ਅੱਗੇ ਵੀ ਅਸੀਂ ਮਿਹਨਤ ਕਰਦੇ ਰਹਾਂਗੇ ਤੇ ਸਕੂਲ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਕਿਹੜੇ ਸਕੂਲ ਦੇ ਵਿੱਚ ਆਏ ਨੇ ਅੱਜ ਐਮਐਲਏ ਸਾਹਿਬ?
ਅੱਜ ਜਿਹੜਾ ਮੇਰਾ ਇਹ ਸਕੂਲ ਆ ਜੀ, ਇਹ ਸਰਕਾਰੀ ਪ੍ਰਾਇਮਰੀ ਸਕੂਲ ਨਾਨਕ ਨਗਰ ਹੈ ਜੀ। ਇਹ ਲੁਧਿਆਣਾ 1 ਬਲਾਕ ਦਾ ਸਕੂਲ ਹੈ ਜੀ। ਸਾਡੇ ਬੀਪੀਓ ਮੈਡਮ ਹਰਪ੍ਰੀਤ ਕੌਰ ਜੀ ਦੀ ਅਗਵਾਈ ਦੇ ਵਿੱਚ ਇਹ ਸਕੂਲ ਚੱਲ ਰਿਹਾ ਜੀ। ਮੇਰੇ ਨਾਲ ਮੇਰੇ ਸਾਥੀ ਅਕਾਊਂਟੈਂਟ ਮੈਡਮ ਮੈਡਮ ਲਵਲੀਨ ਕੌਰ ਜੀ ਬੈਠੇ ਹਨ ਤੇ ਨਾਲ ਹੀ ਸਾਡੇ CHT madam Daljit Kaur ji ਬੈਠੇ ਹਨ। ਸਾਡੀ ਜਿਹੜੀ ਚੇਨ ਆ, ਪੂਰੀ ਟੀਮ ਹੈ, ਉਹ ਮਿਲ ਕੇ ਕੰਮ ਕਰਦੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਇੱਦਾਂ ਹੀ ਮਿਲ ਕੇ ਕੰਮ ਕਰਦੇ ਰਹਾਂਗੇ ਤੇ ਅਸੀਂ ਸਿੱਖਿਆ ਦੇ ਖੇਤਰ ਵਿੱਚ ਹੋਰ ਵੀ ਤਰੱਕੀ ਕਰਾਂਗੇ।
ਉਹਨਾਂ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਕਹਿੰਦੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਈ ਜ਼ਿਆਦਾ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਬਹੁਤ ਘੱਟ ਹੈ?
ਨਹੀਂ, ਇਹ ਸਰ ਗੱਲ ਨਹੀਂ ਹੈ। ਉਹ ਕਿਸੇ ਕਿਸੇ ਨੂੰ ਲੱਗਦਾ ਹੋਣਾ ਇਸ ਤਰ੍ਹਾਂ, ਪਰ ਹੁਣ ਉਹ ਚੀਜ਼ਾਂ ਨਹੀਂ ਹਨ। ਹੁਣ ਤਾਂ ਜੀ ਕ੍ਰਾਂਤੀਕਾਰੀ ਯੁੱਗ ਹੈ, ਵਿਗਿਆਨ ਦਾ ਯੁੱਗ ਹੈ। ਹੁਣ ਤਾਂ ਹਰ ਇੱਕ ਸਹੂਲਤ ਜਿਹੜੀ ਹੈਗੀ ਹੈ ਸਕੂਲ ਦੇ ਵਿੱਚ ਹੈ। ਮਤਲਬ ਇਹ ਅਸੀਂ ਇਨਕਾਰ ਨਹੀਂ ਕਰ ਸਕਦੇ ਵੀ ਇਹ ਗੱਲਾਂ ਹੈਗੀਆਂ ਨੇ। ਉਹਨਾਂ ਦਾ ਵੱਖਰਾ ਸਿਸਟਮ ਹੈ, ਸਰਕਾਰ ਦਾ ਵੱਖਰਾ ਸਿਸਟਮ ਹੈ। ਸਰਕਾਰੀ ਸਕੂਲਾਂ ਵਿੱਚ ਸਾਰੀਆਂ ਸਹੂਲਤਾਂ ਨੇ, ਬਿਲਕੁਲ ਫ੍ਰੀ ਨੇ ਜੀ, ਕੋਈ ਫੀਸ ਨਹੀਂ ਹੈ।
ਤੇ ਹੁਣ ਇੰਗਲਿਸ਼ ਮੀਡੀਅਮ ਨੇ ਵੀ ਸਟਾਰਟਿੰਗ ਤੋਂ ਪੜ੍ਹਾਇਆ ਜਾਂਦਾ ਬੱਚਿਆਂ ਨੂੰ ਜੀ?
ਬਿਲਕੁਲ ਜੀ, ਆਪਸ਼ਨ ਹੈ ਜੀ, ਇਹ ਪੇਰੈਂਟਸ ਤੇ ਡਿਪੈਂਡ ਕਰਦਾ ਹੈ। ਅਗਰ ਉਹ ਚਾਹੁੰਦੇ ਆ ਤਾਂ ਉਹ ਆਪਸ਼ਨ ਲੈ ਸਕਦੇ ਨੇ।
ਠੀਕ ਹੈ, thank you. ਪਹੁੰਚੇ ਨੇ।
ਸਰ, ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਆਪ ਸਰਕਾਰ ਦਾ ਕਿ ਜੋ ਬਹੁਤ ਹੀ ਵਧੀਆ ਉਪਰਾਲਾ ਹੋ ਰਿਹਾ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ। ਇਨੋਗ੍ਰੇਸ਼ਨ ਇੱਕ ਨਵੀਂ ਕ੍ਰਾਂਤੀ ਆਈ ਹੈ ਕਿ ਸਾਰੇ ਸਕੂਲਾਂ ਦੇ ਵਿੱਚ ਜਾ ਕੇ ਇਹ ਦੇਖ ਰਹੇ ਹਾਂ ਜੋ ਗ੍ਰਾਂਟਾਂ ਨੂੰ ਮਿਲ ਰਹੀਆਂ ਹਨ ਸਕੂਲਾਂ ਨੂੰ। ਬਹੁਤ ਹੀ ਵਧੀਆ ਉਪਰਾਲਾ ਹੈ ਸਰ।
ਤੇ ਕਿੱਦਾਂ ਦੇ ਉਪਰਾਲੇ ਸਕੂਲ ਦੇ ਵਿੱਚ ਕੀਤੇ ਜਾਂਦੇ ਆ?
ਸਰ ਦੇਖੋ, ਇਹਨਾਂ ਵੱਲੋਂ ਗ੍ਰਾਂਟਾਂ ਮਿਲ ਰਹੀਆਂ ਸਾਨੂੰ ਬਹੁਤ ਸਾਰੀਆਂ, ਚਾਹੇ ਉਹ ਟੋਇਲਟ ਗ੍ਰਾਂਟ ਹੈ, ਚਾਹੇ ਮਤਲਬ ਕਿ ਉਹ ਕਮਰਿਆਂ ਦੀ ਹੈ, ਗਰਾਊਂਡ ਦੀ ਹੈ, ਮਤਲਬ ਕਿ ਤਰ੍ਹਾਂ ਤਰ੍ਹਾਂ ਦੀਆਂ ਗ੍ਰਾਂਟਸ ਆਈਆਂ।
ਇੱਕ ਮਿੰਟ ਜੀ, ਇੱਕ ਮਿੰਟ।
ਜਿਸ ਸਕੂਲ ਨੂੰ ਜਿਹੜੀ ਵੀ ਲੋੜ ਹੈਗੀ ਹੈ, ਉਸ ਸਕੂਲ ਨੂੰ ਉਹੀ ਗ੍ਰਾਂਟ ਮਿਲ ਰਹੀ ਹੈ।
ਤੇ ਲੱਗਦਾ ਕਿ ਜਿਹੜੀਆਂ ਉਮੀਦਾਂ ਸੀਗੀਆਂ ਪੂਰੀਆਂ ਖਰੇ ਉਤਰਦੇ, ਕਿਉਂਕਿ ਵਿਧਾਇਕ ਸਾਹਿਬ ਆਪ ਆ ਕੇ ਉਦਘਾਟਨ ਕਰ ਰਹੇ ਤੇ ਲਗਾਤਾਰ ਜਿਹੜੇ ਕੰਮ ਆ ਉਹ ਕਰਦੇ ਪਏ ਨੇ।
ਹਾਂਜੀ, ਬਿਲਕੁਲ ਖਰੇ ਉਤਰੇ ਹੈ, ਕਿਉਂਕਿ ਸਕੂਲਾਂ ਦੇ ਕੰਮ ਕਾਫੀ ਸੁਧਰ ਰਹੇ ਹੈ। ਨਵੀਆਂ ਵੈਕੈਂਸੀਆਂ ਭਰੀਆਂ ਗਈਆਂ ਹਨ, ਪੋਸਟਾਂ ਜਿਹੜੀਆਂ ਖਾਲੀ ਸੀ ਟੀਚਰਾਂ ਦੀਆਂ, ਉਹ ਭਰੀਆਂ ਗਈਆਂ।
ਠੀਕ ਹੈ ਜੀ।
ਹਾਂਜੀ।
22 'ਚ ਸਕੂਲਾਂ ਦਾ ਜਿਹੜਾ ਮਿਆਰ ਹੈ ਉੱਚਾ ਚੱਕਣ ਦਾ ਲੋਕਾਂ ਨਾਲ ਵਾਅਦਾ ਕਰਿਆ ਸੀ ਵੀ ਸਿਹਤ ਅਤੇ ਸਿੱਖਿਆ ਦਾ ਖੇਤਰ ਹੈ, ਉਹਦੇ ਵਿੱਚ ਬਹੁਤ ਵੱਡਾ ਬਦਲਾਅ ਲੈ ਕੇ ਆਵਾਂਗੇ ਅਗਰ ਤੁਸੀਂ ਸਾਨੂੰ ਪੰਜਾਬ ਦੀ ਕਮਾਂਡ ਦਿੰਦੇ ਹੋ। ਤਾਂ ਲੋਕਾਂ ਨੇ ਜਿਹੜਾ ਵਾਅਦਾ ਪੂਰਾ ਕਰਿਆ ਤੇ ਅਸੀਂ ਆਪਣਾ ਵਾਅਦਾ 3 ਸਾਲ ਦੇ ਵਿੱਚ ਪੂਰਾ ਕਰਿਆ। ਵੱਡੀ ਪੱਧਰ 'ਤੇ ਜਿਹੜੇ ਸਿੱਖਿਆ ਦੇ ਖੇਤਰ ਵਿੱਚ ਬਦਲਾਅ ਲਿਆਂਦੇ ਨੇ, ਲੋਕਾਂ ਨੂੰ ਇਸ ਗੱਲ ਲਈ ਮਜਬੂਰ ਕੀਤਾ, ਇਸ ਗੱਲ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਮਜਬੂਰ ਕਰਤਾ ਕਿ ਤੁਸੀਂ ਜਿਹੜਾ ਸਿੱਖਿਆ ਦੇ ਨਾਂ 'ਤੇ ਜਿਹੜੇ ਪੈਸੇ ਲੋਕਾਂ ਤੋਂ ਠੱਗਦੇ ਹੋ, ਉਹ ਹੁਣ ਤੁਹਾਨੂੰ ਠੱਗਣ ਨਹੀਂ ਦੇਵਾਂਗੇ ਕਿ ਸਰਕਾਰੀ ਸਕੂਲਾਂ ਦਾ ਜਿਹੜਾ ਮਾਹੌਲ ਹੈ ਉਹ ਬਹੁਤ ਵਧੀਆ ਦਿੱਤਾ, ਚਾਹੇ ਆਪਾਂ ਬੈਠਣ ਦੇ ਲਈ ਡੈਸਕ ਕਹੀਏ ਜਾਂ ਵਾਸ਼ਰੂਮ ਕਹੀਏ ਜਾਂ ਬਿਜਲੀ ਦਾ ਪ੍ਰਬੰਧ ਕਹੀਏ ਜਾਂ ਜਿਹੜੀਆਂ ਚਾਰ ਦੀਵਾਰੀਆਂ ਰਹਿਤ ਸਕੂਲ ਸੀ ਉਹਨਾਂ ਦੀ ਗੱਲ ਕਰੀਏ, ਤਾਂ ਮੈਂ ਸਮਝਦਾ ਵੀ ਅੱਜ ਵੱਡੀ ਗਿਣਤੀ ਵਿੱਚ ਜੇ ਆંકੜੇ ਦੀ ਗੱਲ ਕਹਾਂ ਤਾਂ 9900 ਦੇ ਕਰੀਬ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਲੋਕ ਸਰਕਾਰੀ ਸਕੂਲਾਂ 'ਚ ਦਾਖਲ ਹੋਏ ਨੇ। ਉਹਦੇ ਲਈ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ ਅਤੇ ਵਿਸ਼ੇਸ਼ ਰੂਪ ਵਿੱਚ ਰਾਸ਼ਟਰੀ ਸੁਪਰੀਮੋ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਵੱਡਾ ਬਦਲਾਅ।
ਜਿੰਦਾਬਾਦ। ਸਿੱਧੂ ਸਾਹਿਬ, ਇੱਦਾਂ ਦੇ ਹੋਰ ਸਕੂਲਾਂ ਦੇ ਕਿੰਨੇ ਕੁ ਉਪਰਾਲੇ ਚੱਲ ਰਹੇ ਨੇ ਤੁਹਾਡੇ ਪੂਰੇ?
ਇਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਹ ਉਪਰਾਲੇ ਚੱਲਦੇ ਨੇ ਤੇ ਬੜੀ ਜਲਦੀ ਮੈਂ ਆਪਣੇ ਹਲਕੇ ਵਿੱਚ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਵੀ ਕਰੂੰਗਾ ਤੇ ਮੈਨੂੰ ਆਸ ਆ ਵੀ ਉਸ ਦਿਨ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੀ ਆਸ਼ੀਰਵਾਦ ਦੇਣ ਆਉਣਗੇ।
ਅੱਛਾ ਸਿੱਧੂ ਸਾਹਿਬ, ਗੱਲ ਕਰੀਏ ਕਿਸਾਨ ਜਥੇਬੰਦੀਆਂ ਦੇ ਵਿੱਚ ਹਜੇ ਵੀ ਜਿਹੜਾ ਰੋਸ਼ ਪਾਇਆ ਜਾ ਰਿਹਾ, ਅੱਜ ਵੀ ਜਿਹੜੀ ਮੀਟਿੰਗ ਰੱਖੀ ਹੈ ਤੇ ਤੁਸੀਂ ਕਿਸ ਤਰ੍ਹਾਂ ਦੇ ਦੇਖਦੇ ਹੋ? ਉਹ ਕਹਿੰਦੇ ਸਰਕਾਰਾਂ ਸਾਡੇ ਨਾਲ ਧੱਕਾ ਕਰ ਰਹੀਆਂ ਨੇ।
ਦੇਖੋ, ਕਿਸਾਨ ਸਾਡੇ ਭਰਾ ਨੇ, ਮੈਂ ਵੀ ਕਿਸਾਨ ਦਾ ਪੁੱਤ ਹਾਂ, ਸਾਡਾ ਮੁੱਖ ਮੰਤਰੀ ਸਾਹਿਬ ਵੀ ਕਿਸਾਨ ਦੇ ਪੁੱਤ ਨੇ, ਸਾਡਾ ਉਹਨਾਂ ਨਾਲ ਕੋਈ ਮਤਭੇਦ ਨਹੀਂ। ਜਿਹੜੀ ਕੋਈ ਗੱਲ ਆ, ਮੈਂ ਫੇਰ ਇਸ ਮਾਧਿਅਮ ਰਾਹੀਂ ਕਹਿਣਾ ਤੇ ਮੁੱਖ ਮੰਤਰੀ ਸਾਹਿਬ ਦੇ ਦਰਵਾਜ਼ੇ 24 ਘੰਟੇ ਖੁੱਲ੍ਹੇ ਨੇ, ਜਦੋਂ ਤੁਸੀਂ ਮਰਜ਼ੀ ਆ ਕੇ ਗੱਲਬਾਤ ਰਾਹੀਂ ਹੱਲ ਕਰੋ। ਜਿਹੜੀ ਗੱਲ ਤੁਸੀਂ ਧੱਕੇ ਦੀ ਕਰਦੇ ਹੋ, ਉਹ ਕੇਂਦਰ ਦੀਆਂ ਸਰਕਾਰਾਂ ਹਮੇਸ਼ਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਤੇ ਧੱਕੇ ਵਾਲਾ ਰਸੂਖ ਕਰਦੀਆਂ ਨੇ। ਉਹਦੇ ਲਈ ਅਸੀਂ ਇਹਨਾਂ ਦੇ ਨਾਲ ਹਾਂ। ਜਦੋਂ ਮਰਜ਼ੀ ਆ ਕੇ ਗੱਲਬਾਤ ਕਰਨ, ਇਹਨਾਂ ਦੇ ਨਾਲ ਦਿੱਲੀ ਜਾਣਾ, ਜੋ ਵੀ ਕਰਨਾ ਅਸੀਂ ਕਰਨ ਤਿਆਰ।
ਤੇ ਜਿਮਨੀ ਚੋਣਾਂ ਲੈ ਕੇ ਜਿਹੜੀ ਸਿਆਸਤ ਦਾ ਦਿਨ ਦਿਨ ਬਰ ਦਿਨ ਗਰਮਾਦੀ ਜਾ ਰਹੀ, ਤੇ ਰਾਜਾ ਵੜਿੰਗ ਜੀ ਜਿਹੜੇ ਆਸ਼ੂ ਜੀ ਦੇ ਘਰੇ ਪਹੁੰਚੇ ਤੇ ਉਹ ਮਿਲੇ ਨਹੀਂ ਆ, ਤੇ ਤੁਸੀਂ ਕਿਸ ਤਰ੍ਹਾਂ ਦੇ ਦਿਓ ਜੇ?
ਇਹ ਤੁਸੀਂ ਇਸ ਤੋਂ ਤੁਸੀਂ ਆ ਬੀਬੀਆਂ ਖੜੇ ਇਹ ਵੀ ਦੱਸ ਦੇਣਗੀਆਂ ਵੀ ਜੇ ਪ੍ਰਧਾਨ ਨੂੰ ਨਾ ਦਰਵਾਜ਼ਾ ਖੁੱਲ੍ਹੇ ਤਾਂ ਫਿਰ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਧੁੰਦਲਾ ਹੀ ਹੈ।
ਹਾਂ ਹੂੰ
ਇਹਦੇ ਲਈ ਮੈਂ ਤੁਹਾਨੂੰ ਕਹਿੰਦਾ ਵੀ ਕੰਧ 'ਤੇ ਲਿਖੀ ਸੱਚਾਈ ਹੈ ਵੀ ਪੱਛਮੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤੂਗੀ।
ਅੱਛਾ, ਤੇ ਆਸ਼ੂ ਜੀ ਦਾ ਇਹ ਵੀ ਬਿਆਨ ਹੈ, ਕਹਿੰਦੇ ਹਿਡਨ ਜਿਹੜਾ ਇਹ ਲੈ ਕੇ ਚੱਲ ਰਹੇ ਜਿਹੜੇ ਆਮ ਆਦਮੀ ਪਾਰਟੀ ਦੇ, ਤੁਸੀਂ ਏਜੰਡਾ ਲੈ ਕੇ ਜਾ ਰਹੇ ਹਿਡਨ ਏਜੰਡਾ?
ਹਿਡਨ ਏਜੰਡਾ ਕਿਹੜਾ ਹੁੰਦਾ? ਸਾਡੇ ਦਾ ਸ਼ੀਸ਼ੇ ਵਰਗਾ ਕੰਮ ਹੈ, ਜਿਵੇਂ ਕਿਤਾਬ ਖੁੱਲ੍ਹੀ ਨਹੀਂ ਪਈ ਹੁੰਦੀ ਵੀ ਕੋਈ ਪੜ੍ਹ ਲਓ।
ਹੂੰ
ਆਮ ਆਦਮੀ ਪਾਰਟੀ ਉਹ ਕਿਤਾਬ ਹੈ ਜਿਹਨੂੰ ਕੋਈ ਵੀ ਪੜ੍ਹ ਸਕਦਾ, ਕੁਛ ਵੀ ਹਿਡਨ ਨਹੀਂ।
ਤੇ ਇਹ ਵੀ ਕਹਿਣਾ, ਕਹਿੰਦੇ ਅਰੋੜਾ ਜੀ ਨੂੰ ਉੱਥੇ ਖੜਾਤਾ ਦਿੱਤਾ, ਕਹਿੰਦੇ ਮੁੜ ਕੇ ਜਿੱਤਣ ਤੋਂ ਬਾਅਦ ਜਾਂ ਹਾਰਨ ਤੋਂ ਬਾਅਦ ਕਹਿੰਦੇ ਇਹਨਾਂ ਨੇ ਲੱਭਣਾ ਨਹੀਂ, ਤੇ ਤੁਸੀਂ ਕਿਸ ਤਰ੍ਹਾਂ ਦੇ ਹੋ?
ਹਾਰਨ ਦਾ ਕੋਈ ਸਵਾਲ ਨਹੀਂ, ਗੱਲ ਜਿੱਤਣ ਦੀ ਗੱਲ ਕਰੋ, ਜਿੱਤਣ ਤੋਂ ਬਾਅਦ ਇਦੋਂ ਵੀ ਵੱਧ ਚਮਕ ਕੇ ਆਉਣਗੇ।
ਹੂੰ ਹੂੰ ਤੇ ਤੁਸੀਂ ਕਿਹੜੀ ਪਾਰਟੀ ਨਾਲ ਮੁਕਾਬਲਾ ਸਮਝਦੇ ਹੋ? ਜੇ ਗੱਲ ਕਰੀਏ, ਆਸ਼ੂ ਜੀ ਵੀ ਜਿਹੜਾ ਮੈਦਾਨ ਦੇ ਵਿੱਚ ਉਤਰੇ, ਦੋ ਵਾਰ ਜਿੱਤ ਵੀ ਚੁੱਕੇ ਤੇ ਸਾਬਕਾ ਮੰਤਰੀ ਵੀ ਰਹੇ ਨੇ ਉਹ।
ਦੇਖੋ, ਮੈਂ ਤਾਂ ਸਮਝਦਾ ਵੀ ਅਜੇ ਮੁਕਾਬਲਾ ਇਹ ਕਹਿਣਾ ਸੌਖਾ ਨਹੀਂ, ਕਿਉਂਕਿ ਮਹਾਰਥੀ ਤੀਜਾ ਆਊਗਾ, ਬੀਜੇਪੀ ਲਈ ਆਊਗਾ, ਫਿਰ ਉਹਦੇ ਦੱਸਾਂਗੇ ਵੀ ਪਹਿਲੇ ਤੇ ਆਸ਼ੂ ਜੀ ਨੇ ਜਾਂ ਬੀਜੇਪੀ ਹੈ,
ਹਾਂ
ਤੇ ਸਰ ਜਿਹੜਾ ਬੀਜੇਪੀ ਦਾ
ਜਾਂ ਇਹਨਾਂ ਚੋਂ ਤੀਜੇ ਤੇ ਕੌਣ ਆਊਗਾ। ਪਹਿਲੇ ਤੇ ਮੈਂ ਫਿਰ ਕਹਿਣਾ ਵੀ ਆਮ ਆਦਮੀ ਪਾਰਟੀ ਆਊ, ਇਹਨਾਂ ਦੀ ਬੀਜੇਪੀ ਤੇ ਕਾਂਗਰਸ ਦੀ ਦੂਜੇ ਤੇ ਤੀਜੇ ਨੰਬਰ ਦੀ ਲੜਾਈ ਆ।
ਤੇ ਬੀਜੇਪੀ ਵੀ ਕਾਫੀ ਚਰਚਾ ਦੇ ਵਿੱਚ ਕਿਹਾ ਜਾ ਰਿਹਾ ਹੋਬੀ ਧਾਲੀਵਾਲ ਸਾਹਿਬ ਆ ਰਹੇ ਨੇ,
ਮੈਂ ਕਹਿੰਦਾ ਫੇਰ ਹੀ ਦੱਸਾਂਗੇ ਨਾ ਤੈਨੂੰ ਵੀ ਆਸ਼ੂ ਜਾਂ ਜਿਹੜਾ ਹੌਬੀ ਹੈ ਉਹ ਦੂਜੇ ਨੰਬਰ ਤੇ ਆਊਗਾ ਤੀਜੇ ਤੇ।
ਤੇ ਤੁਸੀਂ ਕਾਰਨ ਕੀ ਸਮਝਦੇ ਹੋ? ਜੇ ਗੱਲ ਕਰੀਏ, ਬੀਜੇਪੀ ਵੱਲੋਂ ਲਗਾਤਾਰ ਜਿਹੜੇ ਫਿਲਮੀ ਅਦਾਕਾਰ ਜਿਹੜੇ ਪੰਜਾਬੀ ਇੰਡਸਟਰੀ ਦੇ ਜਿਹੜੇ ਚੋਣ ਮੈਦਾਨ 'ਚ ਉਤਾਰੇ ਜਾਂਦੇ ਆ, ਕੀ ਕਾਰਨ ਸਮਝਦੇ ਹੋ?
ਦੇਖੋ, ਜਿਹੜੇ ਫਿਲਮੀ ਕਲਾਕਾਰ ਨੇ ਜਾਂ ਅਦਾਕਾਰ ਨੇ, ਉਹਨਾਂ ਦੇ ਵੀ ਦਿਲ ਲੱਗਿਆ, ਉਹਨਾਂ ਦੇ ਵੀ ਕੋਈ ਸੁਪਨੇ ਹੋਣੇ ਨੇ।
ਹੂੰ ਹੂੰ
ਸੁਪਨੇ ਲੈਣ ਦਾ ਹਰੇਕ ਨੂੰ ਅਧਿਕਾਰ ਹੈ, ਉਹ ਵੀ ਲੈ ਸਕਦਾ।
Thank you.